ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ Pawan kumar Tinu Jalandhar ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਦਾ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ welcome ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਨਾਲ ਕੈਬਨਿਟ ਮੰਤਰੀ, ਲੋਕਲ ਬੋਡੀ ਮੰਤਰੀ ਬਲਕਾਰ ਸਿੰਘ ਨੇ ਤੇ ਯੂਥ ਦੇ ਜੋ ਹੈ ਆਪਣਾ ਰੂਬਲ ਸੰਧੂ ਤੇ ਹੋਰ ਵੀ ਚੇਅਰਮੈਨ ਰਾਜਵਿੰਦਰ ਕੌਰ ਖਹਿਰਾ ਤੇ ਅਲੱਗ-ਅਲੱਗ ਜੋ ਚੇਅਰਮੈਨ ਕਿਹੜੇ ਇੱਥੇ ਪਹੁੰਚੇ ਨੇ। ਆਮ ਆਦਮੀ ਪਾਰਟੀ ਦੇ ਵਰਕਰ ਕਿਹੜੇ Pawan kumar Tinu ਦਾ ਸਵਾਗਤਮ ਕੀਤਾ ਜਾ ਰਿਹਾ, ਜਿਸ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ ਗੁਰਦੁਆਰਾ ਮਾਡਲ ਟਾਊਨ ਦੇ ਵਿੱਚ ਜੋ ਹੈ ਹੁਣ ਉੱਥੇ ਮੱਥਾ ਟੇਕਿਆ ਜਾਏਗਾ, ਮੱਥਾ ਤੋਂ ਬਾਅਦ ਅਰਦਾਸ ਕੀਤੀ ਜਾਏਗੀ ਬਾਬਾ ਜੀ ਵੱਲੋਂ। ਤੇ ਉੱਥੇ ਤੁਸੀਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੇ ਵਰਕਰ ਜੋ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ Pawan kumar Tinu, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਤੇ ਉਹਨਾਂ ਦੇ ਨਾਲ ਚੰਨੀ ਜੀ, ਉਹ ਜੋ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਉਹਨਾਂ ਦੇ ਨਾਲ ਤੁਸੀਂ ਦੇਖ ਰਹੇ ਹੋ ਲੋਕਲ ਬੋਡੀ ਮੰਤਰੀ ਬਲਕਾਰ ਸਿੰਘ ਤੇ ਹੋਰ ਵੀ ਜੋ ਅਲੱਗ-ਅਲੱਗ ਆਮ ਆਦਮੀ ਪਾਰਟੀ ਦੇ ਵਰਕਰ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਗੁਰਦੁਆਰੇ ਦੇ ਵਿੱਚ ਹੁਣ ਸਿੱਧਾ ਚੰਡੀਗੜ੍ਹ ਤੋਂ ਜਲੰਧਰ ਪਹੁੰਚੇ ਨੇ, ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦਾ welcome ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ, ਤੁਸੀਂ ਦੇਖ ਰਹੇ ਹੋ Pawan kumar Tinu ਦਾ ਸਵਾਗਤਮ ਕੀਤਾ ਜਾ ਰਿਹਾ। ਜੋ ਲੋਕ 2024 ਦੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਰੱਖ ਅਲੱਗ-ਅਲੱਗ ਸਿਆਸੀ ਪਾਰਟੀਆਂ ਦੇ ਵਿੱਚ ਜੋ ਅਦਲਾ ਬਦਲੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ Pawan kumar Tinu ਹੁਣ ਜਲੰਧਰ ਦੇ ਵਿੱਚ ਪਹੁੰਚੇ ਨੇ ਸਿੱਧਾ ਚੰਡੀਗੜ੍ਹ ਤੋਂ। ਉਹਨਾਂ ਦੇ ਨਾਲ ਲੋਕਲ ਬੋਡੀ ਮੰਤਰੀ ਬਲਕਾਰ ਸਿੰਘ ਤੇ ਹੋਰ ਵੀ ਕਿਹੜੇ ਚੇਅਰਮੈਨ ਪਰ ਰਾਜਵਿੰਦਰ ਕੌਰ ਖਹਿਰਾ, ਅੰਮ੍ਰਿਤਪਾਲ, ਹੋਰ ਵੀ ਅਲੱਗ-ਅਲੱਗ ਸਿਆਸੀ ਪਾਰਟੀਆਂ ਜਿਹੜੀਆਂ ਇੱਥੇ ਜੋ ਆਮ ਆਦਮੀ ਪਾਰਟੀ ਦੇ ਵਰਕਰ ਇੱਥੇ ਪਹੁੰਚੇ ਨੇ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਹ ਉਹਨਾਂ ਦੇ ਨਾਲ ਲੋਕਲ ਬੋਡੀ ਮੰਤਰੀ ਬਲਕਾਰ ਸਿੰਘ ਦੇ ਨਾਲ ਹੈ ਚੰਡੀਗੜ੍ਹ ਤੋਂ। ਬਲਕਾਰ ਜੀ, ਅੱਜ Pawan kumar Tinu ਜੀ ਪਹੁੰਚੇ ਨੇ ਹੈਗੇ,
ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਿਹੜੇ ਨੌਜਵਾਨ ਆਗੂ ਆ, ਪਾਰਟੀ ਨੂੰ ਜੁਆਇਨ ਕੀਤਾ ਹੈਗਾ ਐਂਡ ਬਹੁਤ ਖੁਸ਼ੀ ਹੈ।
ਹੁਣ ਤੁਸੀਂ ਦੇਖਿਆ ਹੈਗਾ ਤਸਵੀਰਾਂ ਦੇ ਵਿੱਚ, ਦੁਬਾਰਾ ਤੁਹਾਨੂੰ ਦਿਖਾ ਰਿਹਾ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰਿਕ ਮੈਂਬਰ ਵੀ Pawan kumar Tinu ਦੇ ਨਾਲ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਟੀਨੂ ਜੀ, ਕਹਿ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ
ਮੈਂ ਇੱਕ ਮਿੰਟ ਪਹਿਲਾਂ ਅਸੀਂ ਨਾ ਗੁਰਦੁਆਰਾ ਸਾਹਿਬ ਮੱਥਾ ਟੇਕ ਲਈਏ, ਪਹਿਲਾਂ ਮੱਥਾ ਟੇਕ ਲਈਏ। ਗੁਲਜ਼ਾਰੀ ਲਾਲ।
ਦੇਖ ਰਹੇ ਹੋ ਉਹਨਾਂ ਦੇ ਨਾਲ ਐਮਐਲਏ ਸੈਂਟਰ ਤੋਂ ਵਿਧਾਇਕ ਰਮਨ ਅਰੋੜਾ ਤੇ ਉਹਨਾਂ ਦੇ ਨਾਲ Pawan kumar Tinu ਤੁਸੀਂ ਦੇਖ ਰਹੇ ਹੋ। ਕੈਂਟ ਹਲਕੇ ਦੇ ਇੰਚਾਰਜ ਸੋਢੀ ਜੀ, ਤੇ ਤੁਸੀਂ ਦੇਖ ਰਹੇ ਹੋ ਹੁਣ ਅਰਦਾਸ ਕੀਤੀ ਜਾਏਗੀ, ਅਰਦਾਸ ਤੋਂ ਬਾਅਦ Pawan kumar Tinu ਇਹ ਮੀਡੀਆ ਦੇ ਨਾਲ ਰੂਬਰੂ ਹੋਣਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ Pawan kumar Tinu Jalandhar ਪਹੁੰਚੇ ਨੇ, ਉਹਨਾਂ ਦਾ ਸਵਾਗਤਮ ਜੋ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ 2024 ਦੇ ਲੋਕ ਸਭਾ ਚੋਣਾਂ ਦੀਆਂ ਤਸਵੀਰਾਂ ਦੇ ਵਿੱਚ ਉਹਨਾਂ ਦਾ ਸਵਾਗਤਮ ਕੀਤਾ ਜਾ ਰਿਹਾ। ਹੁਣ ਗੁਰੂ ਘਰ ਦੇ ਵਿੱਚ ਪਹੁੰਚ ਰਹੇ ਨੇ।
ਤੁਸੀਂ ਦੇਖ ਰਹੇ ਹੋ ਗੁਰੂ ਘਰ ਦੇ ਵਿੱਚ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਲਿੱਤਾ ਜਾ ਰਿਹਾ ਪਵਨ ਕੁਮਾਰ ਟੀਨੂ। ਉਹਨਾਂ ਦੇ ਨਾਲ ਲੋਕਲ ਬੋਡੀ ਮੰਤਰੀ ਬਲਕਾਰ ਸਿੰਘ, ਵਿਧਾਇਕ ਸੈਂਟਰ ਤੋਂ ਰਮਨ ਅਰੋੜਾ, ਅਲੱਗ-ਅਲੱਗ ਸਿਆਸੀ ਪਾਰਟੀ ਜੋ ਆਮ ਆਦਮੀ ਪਾਰਟੀ ਦੇ ਵਰਕਰ, ਚੇਅਰਮੈਨ ਪਰਸਨ ਜੋ ਇੱਥੇ ਪਹੁੰਚੇ ਨੇ। ਪਵਨ ਕੁਮਾਰ ਟੀਨੂ ਹੁਣ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਜੋ ਹੈ ਮੀਡੀਆ ਨਾਲ ਵੀ ਰੂਬਰੂ ਹੋਣਗੇ। ਤੁਸੀਂ ਦੇਖ ਰਹੇ ਹੋ ਬਾਬਾ ਜੀ ਦਾ ਆਸ਼ੀਰਵਾਦ ਲਿੱਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਪਵਨ ਕੁਮਾਰ ਟੀਨੂ ਹੁਣ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਪਹੁੰਚ ਰਹੇ ਨੇ, ਜਿਸ ਦੇ ਵਿੱਚ ਤਸਵੀਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਜੋ ਹੈ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਅਕਾਲੀ ਤੇ ਚੇਅਰਮੈਨ ਰਾਜਵਿੰਦਰ ਕੌਰ ਖਹਿਰਾ, ਜਿਸ ਦੇ ਤੁਸੀਂ ਦੇਖ ਰਹੇ ਹੋ, ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਵਿੱਚ ਸਿੱਧਾ ਚੰਡੀਗੜ੍ਹ ਤੋਂ ਪਹੁੰਚ ਕੇ ਜੋ ਹੈ ਪਵਨ ਕੁਮਾਰ ਟੀਨੂ ਜਲੰਧਰ ਪਹੁੰਚੇ ਨੇ, ਸਿੱਧਾ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਜੋ ਉਹਨਾਂ ਦਾ ਸਵਾਗਤਮ ਕੀਤਾ ਗਿਆ ਤੇ ਉਹਨਾਂ ਨੇ ਪਹਿਲੇ ਬਾਬਾ ਜੀ ਦਾ ਆਸ਼ੀਰਵਾਦ ਲਿੱਤਾ ਗਿਆ, ਅਰਦਾਸ ਕੀਤੀ ਗਈ, ਕਮੇਟੀ ਵੱਲੋਂ ਸਰੋਪਾ ਵੀ ਪਾਇਆ ਗਿਆ। ਤੁਸੀਂ ਦੇਖ ਰਹੇ ਹੋ ਹੁਣ ਵਰਕਰਾਂ ਵੱਲੋਂ ਉਹਨਾਂ ਦਾ ਮੂੰਹ ਮਿੱਠਾ ਵੀ ਕਰਵਾਇਆ ਜਾ ਰਿਹਾ। ਪਵਨ ਕੁਮਾਰ ਟੀਨੂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਸ ਬਾਰੇ। ਭਾਜੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਦੇਖਿਓ ਸਾਡੇ ਨਾਲ ਪਵਨ ਕੁਮਾਰ ਟੀਨੂ ਜੀ। ਟੀਨੂ ਜੀ, ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਇਸ ਬਾਰੇ ਕੀ ਕਹਿਣਾ ਚਾਹੋ?
ਤੁਸੀਂ ਆਹ ਪ੍ਰਸਾਦ ਫੜ ਲਿਓ।
ਕੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ?
ਮੈਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇੱਕ ਕਾਰਜਕਰਤਾ ਬਣ ਕੇ, ਵਲੰਟੀਅਰ ਬਣ ਕੇ ਕੰਮ ਕਰਾਂਗਾ।
16 ਸਾਲਾਂ ਦੇ ਵਿੱਚ ਤੁਸੀਂ ਅਕਾਲੀ ਦਲ ਦੇ ਵਿੱਚ ਸੇਵਾ ਨਿਭਾਈ ਹੈਗੀ ਹੈ ਤੇ ਕੀ ਨਾਰਾਜ਼ਗੀ ਰਹਿ ਗਈ ਇੱਕੋ ਦਮ ਕਿਹੜੀ ਹੈ ਆਮ ਆਦਮੀ ਪਾਰਟੀ ਦੇ ਵਿੱਚ?
ਕੋਈ ਨਾਰਾਜ਼ਗੀ ਨਹੀਂ, ਮੈਂ ਪਹਿਲਾਂ ਕਿਹਾ ਇਸ ਵੇਲੇ ਦੇਸ਼ ਦੇ ਲੋਕਤੰਤਰ ਨੂੰ ਖਤਰਾ ਆ, ਕਨਸਟੀਟਿਊਸ਼ਨ ਨੂੰ ਖਤਰਾ ਹੈ, ਉਹਨੂੰ ਬਚਾਉਣ ਲਈ ਸਭ ਨੂੰ ਅੱਗੇ ਆਉਣਾ ਚਾਹੀਦਾ ਔਰ ਆਮ ਆਦਮੀ ਪਾਰਟੀ ਦੀ ਸਪੋਰਟ ਕਰਨੀ ਚਾਹੀਦੀ।
ਜੀ, ਜਲੰਧਰ
ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਹਮਲਾ ਕਿਉਂ ਹੋ ਰਿਹਾ, ਉਹਨਾਂ ਨੂੰ ਜੇਲ੍ਹ 'ਚ ਕਿਉਂ ਪਾਇਆ ਜਾ ਰਿਹਾ? ਉਹ ਪੰਜਾਬੀ ਆ, ਆਪਾਂ ਬਹਾਦਰ ਆ, ਆਪਣੀ ਫਿਤਰਤ ਹੈ, ਆਪਾਂ ਬੇਇਨਸਾਫੀ ਦੇ ਖਿਲਾਫ ਖੜਦੇ ਆਏ ਹਮੇਸ਼ਾ ਤੱਕ ਤੇ ਹੁਣ ਵੀ ਖੜਨਾ।
ਇਹ ਸੀਐਮ ਸਾਹਿਬ ਨੇ ਕਿਹਾ 16 ਤਰੀਕ ਨੂੰ ਟਿਕਟਾਂ ਅਨਾਉਂਸ ਕੀਤੀਆਂ ਜਾਣਗੀਆਂ, ਜਲੰਧਰ ਦੇ ਵਿੱਚੋਂ ਤੁਹਾਨੂੰ ਮਿਲਦੀ ਹੈ ਤੇ ਜਲੰਧਰ ਦੇ
ਜੋ ਮੇਰੀ ਡਿਊਟੀ ਲਾਉਣਗੇ ਅਸੀਂ ਹਾਜ਼ਰ ਹਾਂ। Thank you.
ਇਹ ਗੱਲ ਕਰੀਏ ਇਸ ਬਾਰੇ।
ਮੈਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਮਾਨਯੋਗ ਸ਼੍ਰੀ ਸੰਦੀਪ ਪਾਠਕ ਸਾਹਿਬ ਦਾ, ਸਮੁੱਚੀ ਲੀਡਰਸ਼ਿਪ ਦਾ ਔਰ ਜਿਹੜੇ ਸਾਡੇ ਜਲੰਧਰ ਦੇ ਬਹੁਤ ਮਜ਼ਬੂਤ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਸਾਡੀ ਭੈਣ ਰਾਜਵਿੰਦਰ ਕੌਰ ਜੀ, ਸਾਡੇ ਲੋਕਲ ਬਾਡੀ ਮੰਤਰੀ ਸਰਦਾਰ ਬਲਕਾਰ ਸਿੰਘ ਜੀ, ਰਮਨ ਅਰੋੜਾ ਸਾਡੇ MLA ਸਾਹਿਬ ਮਾਨਯੋਗ ਵਾਸਤੇ, ਔਰ ਬਿਜਲੀ ਦੇ ਬਿੱਲ ਜਿਹੜੇ 90% ਜ਼ੀਰੋ ਆਉਂਦੇ ਆ, ਸੜਕਾਂ, ਪਿੰਡਾਂ ਦਾ ਵਿਕਾਸ, ਸ਼ਹਿਰਾਂ ਦਾ ਵਿਕਾਸ, ਉਹਦੇ ਵਾਸਤੇ ਜਦ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਤਾਂ ਫਿਰ ਸਿਆਸਤ ਕਰਨ ਦੀ ਲੋੜ ਕੀ ਹੈ? ਸਾਨੂੰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ।
ਟੀਨੂ ਜੀ,
ਸੋ ਮੈਂ ਸਹਿਯੋਗ ਕਰਨ ਵਾਸਤੇ ਆਇਆ।
16 ਤਰੀਕ ਵਾਲੀ ਲਿਸਟ ਵਿੱਚ ਤੁਹਾਡਾ ਨਾਮ ਹੋਏਗਾ, ਸੀਐਮ ਸਾਹਿਬ ਦੀ 16 ਵਾਲੀ ਲਿਸਟ ਵਿੱਚ?
ਦੇਖੋ, ਮੈਂ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਇਹ ਬੇਨਤੀ ਕੀਤੀ ਹੈ ਕਿ ਮੇਰੀ ਕੋਈ ਸ਼ਰਤ ਨਹੀਂ, ਮੇਰੀ ਕੋਈ ਕੰਡੀਸ਼ਨ ਨਹੀਂ, ਮੈਂ ਨਿਸਵਾਰਥ ਹੋ ਕੇ ਪਾਰਟੀ ਵਿੱਚ ਆਇਆ। ਮੈਨੂੰ ਬੂਥ ਲੈਵਲ ਤੇ ਵੀ ਜ਼ਿੰਮੇਵਾਰੀ ਲਾ ਦੇਣਗੇ, ਮੈਂ ਉਹ ਵੀ ਕਰੂੰਗਾ।
ਤੁਹਾਡੇ ਜ਼ਿੰਮੇਵਾਰੀ ਲਗਾ ਦਿੰਦੇ ਆ ਤੇ ਫਿਰ ਅਗਲੇ ਕੀ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਦੇ ਸੋਚ ਦੇ ਵਿੱਚ ਜਾਣ ਕੇ ਵੀ ਗੱਲਬਾਤ ਕਰੋਗੇ?
ਲੋਕਾਂ ਦੇ ਕੰਮ ਕਰਾਂਗੇ, ਸਰਕਾਰ ਆ, ਲੋਕਾਂ ਦੇ ਜਿਹੜੀਆਂ ਮੁਸ਼ਕਲਾਂ ਆ ਉਹਨੂੰ ਦੂਰ ਕਰਾਂਗੇ। ਸਾਰੇ ਹੀ ਇਹ ਲੀਡਰਸ਼ਿਪ ਜਿਹੜੀ ਜਲੰਧਰ ਦੀ ਸਾਰੀ ਇਹੀ ਕੰਮ ਕਰ ਰਹੀ, ਮੈਂ ਇਹਨਾਂ ਦੇ ਨਾਲ ਹੋ ਕੇ ਇਹਨਾਂ ਦੀ ਟੀਮ ਦਾ ਹਿੱਸਾ ਬਣ ਕੇ ਕੰਮ ਕਰੂੰਗਾ ਤਾਂ ਕਿ ਸਭ ਲੋਕਾਂ ਦੇ ਕੰਮ ਹੋ ਜਾਣ।
2024 ਦੇ ਇਲੈਕਸ਼ਨ ਜਿਹੜੇ ਆ ਰਹੇ ਆ, ਉਹਨੂੰ ਦੇਖਦੇ ਹੋਏ ਕਿੰਨੀਆਂ ਕੁ ਔਕੜਾਂ ਰਾਹ ਦੇ ਵਿੱਚ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ?
ਦੇਖੋ, ਔਕੜਾਂ ਤਾਂ ਕੇਂਦਰ ਸਰਕਾਰ ਨੂੰ ਆ ਰਹੀਆਂ, ਇਸੇ ਕਰਕੇ ਉਹ ਵੱਡੇ ਵੱਡੇ ਆਪੋਜੀਸ਼ਨ ਦੇ ਲੀਡਰਾਂ ਨੂੰ, ਖਾਸ ਕਰਕੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਜੇਲ੍ਹਾਂ 'ਚ ਪਾਈ ਜਾਂਦੇ ਆ। ਇਹ ਡੈਮੋਕ੍ਰੇਸੀ ਦਾ ਕਤਲ ਆ, ਇਹ ਲੋਕਤੰਤਰ ਨੂੰ ਖਤਰਾ ਹੈ। ਇਸ ਵੇਲੇ ਡਿਕਟੇਟਰਸ਼ਿਪ ਆ ਰਹੀ ਆ, ਸੋ ਕੱਲੇ ਕੱਲੇ ਪੰਜਾਬੀ ਨੂੰ ਖੜ ਜਾਣਾ ਚਾਹੀਦਾ। ਮੈਂ ਵੀ ਇਹ ਸੋਚਿਆ ਕਿ ਜਦੋਂ ਇਤਿਹਾਸ ਲਿਖਿਆ ਜਾਏਗਾ ਤਾਂ ਉਦੋਂ ਇਤਿਹਾਸ ਦੇ ਵਿੱਚ ਅਸੀਂ ਦਰਜ ਹੋਈਏ ਕਿ ਅਸੀਂ ਸੰਵਿਧਾਨ ਬਚਾਉਣ ਵਾਲੇ ਪਾਸੇ ਖੜੇ ਸੀ।
ਜਿੱਦਾਂ ਕਿ ਜੰਗਲ ਨੂੰ ਅੱਗ ਲੱਗਦੀ, ਚਿੜੀ ਵੀ ਬੁਝਾਉਣ ਜਾਂਦੀ ਆ।
ਹਰ ਬੰਦੇ ਨੂੰ, ਹਰ ਸ਼ਖਸ ਦੀ ਡਿਊਟੀ ਬਣਦੀ ਹੈ ਇਸ ਵੇਲੇ ਪੰਜਾਬ ਦੇ ਨਾਲ ਖੜਾ ਹੋਵੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਖੜਾ ਹੋਵੇ, ਆਮ ਆਦਮੀ ਪਾਰਟੀ ਨਾਲ ਖੜਾ ਹੋਵੇ।
ਗੱਲਬਾਤ ਇਸ ਬਾਰੇ ਤੁਹਾਡੀ ਸੁਖਬੀਰ ਜੀ ਨਾਲ ਪਹਿਲੇ ਗੱਲ ਹੋਈ ਸੀ, ਇਸ ਦੇ ਬਾਰੇ ਕੋਈ ਚਰਚਾ?
ਕੋਈ ਚਰਚਾ ਨਹੀਂ ਹੋਈ। ਹੁਣ ਤਾਂ ਜਦੋਂ ਇੱਧਰ ਆ ਗਏ ਆ ਤੇ ਪਾਰਟੀ ਦੀ ਹਾਈ ਕਮਾਂਡ ਦੇ ਹੁਕਮ ਦੇ ਅਨੁਸਾਰ ਚੱਲਣਾ ਹੈ, ਕੰਮ ਕਰਨਾ।
ਤੇ ਇਲੈਕਸ਼ਨ ਵਾਸਤੇ ਡਟ ਡਟ ਗਏ ਹੋ?
ਇਲੈਕਸ਼ਨ ਕੋਈ ਵੀ ਲੜੇ, ਹੁਣ ਪਾਰਟੀ ਦਾ ਮੈਂ ਹਿੱਸਾ ਆ। ਮੇਰੀ ਜਿੱਥੇ ਵੀ ਡਿਊਟੀ ਸੀਨੀਅਰ ਲੀਡਰਸ਼ਿਪ ਲਾਊਗੀ, ਖੜੇ ਆ, ਮੈਂ ਉੱਥੇ ਹਾਜ਼ਰ ਹਾਂ।
ਠੀਕ ਹੈ, ਧੰਨਵਾਦ।
Thank you very much.
ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ Pawan kumar Tinu, ਜਿਨ੍ਹਾਂ ਨੇ ਦੱਸਿਆ ਜੋ ਹੈ ਪਿਛਲੇ 16 ਸਾਲਾਂ ਤੋਂ ਅਕਾਲੀ ਦਲ ਦੇ ਵਿੱਚ ਸੇਵਾ ਨਿਭਾਉਂਦੇ ਆਏ ਸੀ, ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਉਹਨਾਂ ਦਾ ਕਹਿਣਾ ਹੈ ਜੋ ਹੈ ਜੋ ਪਾਰਟੀ ਮੇਰੀ ਸੇਵਾ ਲਗਾਏਗੀ ਉਸ ਨੂੰ ਮੈਂ ਡਟ ਕੇ ਇਹ ਜੋ ਹੈ ਉਸ ਨੂੰ ਸੇਵਾ ਨਿਭਾਵਾਂਗਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।
ਤਿੰਨਾਂ ਨੂੰ ਮਾਤ ਦੇ ਕੇ ਅਵਲ ਨੰਬਰ ਤੇ ਪਹੁੰਚੇਗੀ ਔਰ ਅਸੀਂ ਇਹ ਅਨੁਮਾਨ ਲਗਾ ਰਹੇ ਕਿ ਸ਼ਾਇਦ ਤਿੰਨਾਂ ਦੀ ਹੀ ਜ਼ਮਾਨਤਾਂ ਜ਼ਬਤ ਹੋ ਜਾਣ।
ਅੱਛਾ, ਗੱਲ ਕੀਤੀ ਜਾਵੇ ਤੇ ਅੱਜ ਬੀਜੇਪੀ ਦੀ ਮੀਟਿੰਗ ਹੋਈ ਹੈ ਲੁਧਿਆਣੇ ਔਰ ਆਪਸੀ ਉਹਦੇ ਵਿੱਚ ਲੜਾਈ ਝਗੜਾ ਦੇਖਣ ਨੂੰ ਮਿਲਿਆ ਹੈ, ਇੱਕ ਦੂਸਰੇ ਦੇ ਮੁੱਛੀਆਂ ਚਲਾਉਂਦੇ ਦੇਖੇ ਗਏ ਨੇ। ਆਮ ਆਦਮੀ ਪਾਰਟੀ ਨੇ ਆਪਣੇ ਪੇਜ ਤੇ ਵੀਡੀਓ ਵੀ ਸ਼ੇਅਰ ਕੀਤੀ ਹੈ।
ਅੱਜ ਤੱਕ ਇਹ ਜਿਹੜਾ ਮੀਡੀਆ ਹੈਗਾ, ਤੁਹਾਨੂੰ ਪਤਾ ਹੀ ਹੈ, ਵੱਡੇ ਲੈਵਲ ਦਾ ਜਿਹੜਾ ਮੀਡੀਆ ਆਪਾਂ ਕਹਿੰਦੇ ਆ, ਇਹ ਮੈਨੀਪੂਲੇਟ ਕੀਤਾ ਹੋਇਆ। ਅੱਜ ਲੋਕਾਂ ਦੇ ਛੋਟੇ ਪੋੜਾਂ ਤੋਂ ਪਤਾ ਲੱਗ ਗਿਆ ਵੀ ਬੀਜੇਪੀ ਦੀ ਅੰਦਰੂਨੀ ਸਥਿਤੀ ਕੀ ਹੈ। ਉਹਨਾਂ ਦੀਆਂ ਆਪਣੀਆਂ ਲੜਾਈਆਂ ਤੇ ਮੁੱਕਦੀਆਂ ਨਹੀਂ ਹੈ, ਉਹਨਾਂ ਨੇ ਪੰਜਾਬ ਨੂੰ ਕੀ ਸੰਭਾਲਣਾ।
ਬੀਜੇਪੀ ਵੱਲੋਂ ਰੋਡ ਸ਼ੋਅ ਕੀਤੇ ਜਾ ਰਹੇ ਨੇ ਤੇ ਕਿਸਾਨਾਂ ਵੱਲੋਂ ਉਹਨਾਂ ਦੇ ਉੱਤੇ ਪ੍ਰਦਰਸ਼ਨ ਜਿਹੜੇ ਕੀਤੇ ਜਾ ਰਹੇ ਗੱਡੀਆਂ ਦੇ ਕੰਮ।
ਇਹ ਤਾਂ ਸ਼ੁਕਰ ਕਰੋ ਜੀ, ਹਲੇ ਰੋਡ ਸ਼ੋਅ ਦੇ ਉਹਨਾਂ ਨੂੰ ਹੋਣ ਦਿੱਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤਾਂ ਉਹਨਾਂ ਨੇ ਰੋਡ ਸ਼ੋਅ ਹੋਣ ਹੀ ਨਹੀਂ ਦੇਣੇ, ਕਿਉਂਕਿ ਲੋਕੀ ਇੰਨੇ ਜ਼ਿਆਦਾ ਉਹਨਾਂ ਤੋਂ ਪਰੇਸ਼ਾਨ ਨੇ, ਉਹਨਾਂ ਦੀਆਂ ਨੀਤੀਆਂ ਤੋਂ ਇੰਨੇ ਪਰੇਸ਼ਾਨ ਨੇ, ਤੇ ਇਸ ਕਰਕੇ ਉਹਨਾਂ ਨੂੰ ਤੇ ਪਿੰਡਾਂ 'ਚ ਵੜਨ ਨਹੀਂ ਦੇਣਾ।
ਉਹ ਚਰਚਾਵਾਂ ਹੋ ਰਹੀਆਂ ਸੀ ਕਿ ਤੁਸੀਂ ਵੀ ਬੀਜੇਪੀ ਦੇ ਵਿੱਚ ਸੰਪਰਕ ਦੇ ਵਿੱਚ ਹੋ, ਤੁਹਾਡੀ ਵੀ ਮੀਟਿੰਗਾਂ ਹੋ ਚੁੱਕੀਆਂ ਕਿ ਬੀਜੇਪੀ 'ਚ ਜਾ ਰਹੇ ਹੋ?
ਇਹ ਕੋਰੀਆਂ ਅਫਵਾਹਾਂ ਨੇ। ਮੈਂ ਆਮ ਆਦਮੀ ਪਾਰਟੀ ਦਾ ਮੈਂਬਰ ਹਾਂ, ਆਮ ਆਦਮੀ ਪਾਰਟੀ ਦਾ ਹਿੱਸਾ ਹਾਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਟੀਮ ਦਾ ਇੱਕ ਛੋਟਾ ਜਿਹਾ ਮੈਂਬਰ ਹਾਂ, ਅਰਵਿੰਦ ਕੇਜਰੀਵਾਲ ਜੀ ਦੀ ਟੀਮ ਦਾ ਇੱਕ ਛੋਟਾ ਜਿਹਾ ਮੈਂਬਰ ਹਾਂ ਔਰ ਇੱਥੇ ਹੀ ਰਵਾਂਗਾ।
ਸ਼ੀਤਲ ਜੀ ਨੇ ਵੀ ਇਦਾਂ ਹੀ ਕਿਹਾ ਸੀ।
ਐਦਾਂ ਹੀ ਸ਼ੀਤਲ ਜੀ ਨੇ ਵੀ ਕਿਹਾ ਸੀ ਤੁਹਾਡੇ ਖਾਸ ਹੈਗੇ ਆ।
ਚਲੋ ਦੇਖੋ, ਦੇਖੋ, ਸੁਣੋ, ਸੁਣੋ, ਦੇਖੋ, ਜਿਹੜੇ ਲੋਕ ਇਹ ਸੋਚਦੇ ਆ ਵੀ ਸਾਡਾ ਰੰਗਲਾ ਪੰਜਾਬ ਬਣੇ ਔਰ ਅੱਛਾ ਪੰਜਾਬ ਬਣੇ, ਜਿਹਦੇ 'ਚ ਲੋਕਾਂ ਨੂੰ ਸੁੱਖ ਸੁਵਿਧਾਵਾਂ ਮਿਲਣ, ਸਿਹਤ ਦੀਆਂ ਸੁਵਿਧਾਵਾਂ ਮਿਲਣ, ਸਿੱਖਿਆ ਦੀਆਂ ਸੁਵਿਧਾਵਾਂ ਮਿਲਣ ਔਰ ਨੌਕਰੀਆਂ ਦੀਆਂ ਸੁਵਿਧਾਵਾਂ ਮਿਲਣ, ਜਿਹੜੇ ਤੇ ਲੋਕ ਇਸ ਨੀਤੀ ਦੇ ਉੱਤੇ ਚੱਲਣਗੇ, ਜਿਹੜੇ ਲੋਕ ਇਹਨਾਂ ਨੂੰ ਪਸੰਦ ਕਰਨਗੇ, ਉਹੀ ਆਮ ਆਦਮੀ ਪਾਰਟੀ 'ਚ ਰਹਿਣਗੇ। ਅਸੀਂ ਲੋਕ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਹਾਂ, ਲੋਕਾਂ ਦੀਆਂ ਸਹੂਲਤਾਂ ਨੂੰ ਪਸੰਦ ਕਰਦੇ ਹਾਂ, ਅੱਛੇ ਸਕੂਲਾਂ ਨੂੰ ਪਸੰਦ ਕਰਦੇ ਹਾਂ, ਅੱਛੀ ਚਿਕਿਤਸਾ ਸੁਵਿਧਾਵਾਂ ਨੂੰ ਪਸੰਦ ਕਰਦੇ ਹਾਂ, ਘਰ ਘਰ ਨੌਕਰੀ ਨੂੰ ਪਸੰਦ ਕਰਦੇ ਹਾਂ, ਫ੍ਰੀ ਬਿਜਲੀ ਨੂੰ ਪਸੰਦ ਕਰਦੇ ਹਾਂ, ਲੋਕਾਂ ਦੀ ਸੁੱਖ ਸੁਵਿਧਾਵਾਂ ਨੂੰ ਪਸੰਦ ਕਰਦੇ ਹਾਂ। ਅਸੀਂ ਇਸ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਆ, ਉਹਨਾਂ ਦੀਆਂ ਨੀਤੀਆਂ ਦੇ ਨਾਲ ਆ ਔਰ ਉਹ ਨੀਤੀਆਂ ਦੇ ਨਾਲ ਹੀ ਰਵਾਂਗੇ।
ਅੱਛਾ।